ਇਹ ਜਹਾਜ਼ ਦੀ ਵੀਡੀਓ ਆਪਾਂ ਪਹਿਲਾਂ ਸ਼ੇਅਰ ਕਰ ਚੁੱਕੇ ਹਾਂ ਤੁਹਾਡੇ ਨਾਲ, ਅੱਜ ਫੇਰ ਕਰ ਰਹੇ ਹਾਂ। ਕਾਫੀ ਕੰਮ ਇਹਦਾ ਮੁਕੰਮਲ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਯਾਨੀ ਕਿ ਅਗਲਾ ਪਲੇਟਫਾਰਮ ਤੇ ਪਹੁੰਚ ਚੁੱਕਿਆ, ਇੰਜਨ ਵਗੈਰਾ ਐਨ ਜੋੜ ਕੇ ਤਿਆਰ ਹੋ ਚੁੱਕਿਆ। ਇਹਨੂੰ 6 ਸਲੰਡਰ leyland ਦਾ ਇੰਜਨ ਆ, 1 2 3 4 5 6, ਤੁਸੀਂ ਦੇਖ ਸਕਦੇ ਹੋ। ਕੰਪਰੈਸ਼ਰ ਲੱਗਿਆ ਹੋਇਆ ਵਿਦ ਟਰਬੋ ਵਗੈਰਾ। ਤੇ ਇਹਦਾ ਜਿਹੜਾ ਉੱਪਰਲਾ ਪਲੇਟਫਾਰਮ ਹੈ, ਦੇਖੋ ਇਹਦੀ ਤਿਆਰੀ ਹੋ ਚੁੱਕੀ ਆ, ਬੈਕ ਸਾਈਡ ਤੋਂ ਤਿਆਰ ਆ, ਐਨ ਓਕੇ ਆ। ਮੂਹਰੇ 4x4 ਦਾ ਹਿੱਸਾ। ਮੈਂ ਫਿਰ ਤੋਂ ਕਹੂੰਗਾ, ਜੇ ਕੋਈ ਵੀ ਸਾਡਾ ਤਿਆਰ ਕਰਵਾਉਣਾ ਚਾਹੁੰਦਾ ਹੋਵੇ ਤਾਂ ਜ਼ਰੂਰ ਦੱਸੇ। ਸਰਹੰਦ ਦਰਸ਼ਨ ਟਰੈਕਟਰ ਵਰਕਸ਼ਾਪ ਦੇ ਵਿੱਚ ਆ ਕੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਲੈ ਵੀ ਸਕਦਾ, ਪਹਿਲਾਂ ਤਿਆਰ ਕਰਾਉਣ ਤੋਂ ਆ ਕੇ ਪੁੱਛ ਗਿੱਛ ਸਕਦਾ ਕੋਈ। ਜੇ ਤੁਸੀਂ ਚਾਹਵਾਨ, ਤੁਹਾਡੇ ਕੋਲ ਇੰਜਨ ਹੋਵੇ, ਤੁਸੀਂ ਜੜਵਾਉਣਾ ਚਾਹੁੰਦੇ ਹੋਵੇ, ਕੁਝ ਵੀ ਕਰਵਾਉਣਾ ਚਾਹੁੰਦੇ ਹੋ, ਕੋਈ ਮੋਡੀਫਿਕੇਸ਼ਨ ਕਰਾਉਣਾ ਚਾਹੁੰਦੇ ਹੋ, ਜਿਵੇਂ ਕਿ ਹਾਈਡ੍ਰੋਲਿਕ ਹਾਈ ਪਾਵਰ ਲਿਫਟ ਕਰਵਾਉਣਾ ਚਾਹੁੰਦੇ ਹੋ ਪੁਰਾਣੇ ਟਰੈਕਟਰ ਨੂੰ, ਉਹ ਵੀ ਕਰਵਾ ਸਕਦੇ ਹੋ। ਜਦ ਪੂਰਾ ਤਿਆਰ ਹੋ ਜਾਏਗਾ, ਜਦ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਆਪਾਂ ਇਹਨਾਂ ਦੀ। ਹਾਲੇ ਟਾਇਰ ਤੁਸੀਂ ਦੇਖ ਸਕਦੇ ਹੋ। ਸਾਰਾ ਕੁਝ ਸ਼ੋਅ ਦੇ ਅੰਦਰ ਅੰਦਰ ਹੀ ਰਹੇਗਾ, ਕੋਈ ਵੀ ਸ਼ੋਅ ਦੇ ਬਾਹਰ ਜੁਗਾੜਬਾਜੀ ਨਹੀਂ ਕੀਤੀ ਜਾਂਦੀ ਉਰੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੈਂ ਚਾਹੁੰਦਾ ਸਬਸਕ੍ਰਾਈਬ ਕਰ ਲਿਓ। ਵਧੀਆ ਟਰੈਕਟਰਾਂ ਦੇ ਲਈ ਜਾਣਕਾਰੀ, ਕੋਈ ਸਪੇਅਰ ਪਾਰਟ ਹੋਵੇ, ਕੋਈ ਟਰੈਕਟਰ ਮੋਡੀਫਿਕੇਸ਼ਨ ਦੇ ਲਈ ਹੋਵੇ, ਹਰ ਤਰ੍ਹਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।